ਉਹ ਕੀ ਹੈ ਜਿਹਨੂੰ ਸਿਰਫ ਇੱਕ ਪਰਸਨ ਹੀ ਦੇਖ ਸਕਦਾ, ਉਹ ਵੀ ਉਹ ਜਿਸਦਾ ਉਹ ਹੈਗਾ, ਤੇ ਸਿਰਫ ਇੱਕ ਵਾਰ ਹੀ ਦੇਖ ਸਕਦਾ, ਦੁਬਾਰਾ ਨਹੀਂ?
ਕਮਾਲ ਦੀ ਗੱਲ ਹੈ। ਉਹ ਕੀ ਹੈ ਜੋ ਇੱਕ ਪਰਸਨ ਹੀ ਦੇਖ ਸਕਦਾ ਜਿਸ ਦਾ ਉਹ ਹੈਗਾ ਔਰ ਉਹ ਸਿਰਫ ਇੱਕ ਵਾਰੀ ਦੇਖ ਸਕਦਾ?
ਉਹ ਹੈ, ਦੁਬਾਰਾ ਨਹੀਂ।
ਕਮਾਲ ਦੀ ਗੱਲ ਹੈ, ਹੈਂ? ਇਹ ਕਿਵੇਂ ਹੋ ਸਕਦਾ?
ਬਟ ਇਹ ਹੁੰਦਾ।
ਇੱਕ ਪਰਸਨ ਦੇਖ ਸਕਦਾ, ਇੱਕ ਵਾਰੀ ਦੇਖ ਸਕਦਾ ਔਰ ਦੁਬਾਰਾ ਦੇਖ ਹੀ ਨਹੀਂ ਸਕਦਾ, ਔਰ ਜਿਹਦਾ ਹੈ ਉਹੀ ਦੇਖ ਸਕਦਾ, ਹੋਰ ਕੋਈ ਦੇਖ ਵੀ ਨਹੀਂ ਸਕਦਾ।
ਹੂੰ ਹੂੰ
ਪਹਿਲੇ ਤਾਂ ਮੈਂ ਸੋਚ ਰਿਹਾ ਸੀ ਇਹਦਾ ਜਵਾਬ ਵਿਆਹ ਰੱਖਦਾ,
ਰੱਖਦਾ ਦਾ ਕੀ ਮਤਲਬ ਹੈ?
ਮਤਲਬ ਵਿਆਹ ਕਹਿ ਦਾਂ ਕਿ ਵਿਆਹ, ਲੇਕਿਨ ਤੁਸੀਂ ਕਿਹਾ ਕਿ ਇੱਕ ਪਰਸਨ ਦੇਖ ਸਕਦਾ, ਵਿਆਹ ਤਾਂ ਸਾਰੇ ਦੇਖਦੇ ਨੇ, ਜਿਹੜੇ ਰਿਸ਼ਤੇਦਾਰ ਆਏ ਉਹ ਵੀ ਦੇਖਦੇ ਨੇ ਵਿਆਹ ਹੈ ਭਾਈ, ਵਿਆਹ ਵਿਆਹ ਵਿਆਹ।
ਬਟ ਇਹ ਚੀਜ਼ ਓਨਲੀ ਇੱਕ ਪਰਸਨ ਦੇਖਦਾ, ਉਹ ਵੀ ਉਹ ਜਿਸਦਾ ਹੈ।
ਔਰ ਅੱਜ ਕੱਲ੍ਹ ਇੱਕ ਕੀ ਲੋਕੀ ਤਾਂ ਦਸ ਦਸ ਵਿਆਹ ਕਰੀ ਜਾਂਦੇ ਨੇ।
ਅਗਲਿਆਂ ਦੀ ਲਾਈਫ, ਅਗਲਾ ਕੁਛ ਮਰਜ਼ੀ ਕਰੇ।
ਹਾਂ, ਤਾਂ ਬੰਦਾ ਕਈ ਵਾਰ ਦੇਖ ਸਕਦਾ। ਖੈਰ ਠੀਕ ਹੈ, ਨਹੀਂ ਚੱਲ ਨਹੀਂ ਰਿਹਾ ਅੱਜ ਕੱਲ੍ਹ, ਟ੍ਰੈਂਡ ਹੀ ਚੱਲ ਰਿਹਾ ਹੈਂ। ਖੈਰ, ਤੇ ਤੁਸੀਂ ਕਿਹਾ ਕਿ ਇੱਕ ਵਾਰ ਹੀ ਦੇਖ ਸਕਦਾ, ਇੱਕ ਪਰਸਨ ਦੇਖ ਸਕਦਾ, ਜਿਹਦਾ ਹੈ ਉਹੀ ਦੇਖ ਸਕਦਾ।
ਹਾਂਜੀ,
ਬੁੱਝੋ ਜੀ ਬੁਝਾਰਤ ਨੂੰ ਬੁੱਝ ਸਕਦਾ, ਬੜੀ ਇੰਟਰਸਟਿੰਗ ਬੁਝਾਰਤ ਹੈ। ਕਮੈਂਟ ਬਾਕਸ ਵਿੱਚ ਲਿਆ ਦਿਓ ਹਨੇਰੀ ਜਿਨ੍ਹਾਂ ਨੂੰ ਪਤਾ ਹੈ, ਤੇ ਆਪਣੇ ਪਿੰਡ ਸ਼ਹਿਰ ਦਾ ਨਾਮ ਵੀ ਲਿਖ ਦਿਆ ਕਰੋ ਕਿ ਕਿੱਥੋਂ ਤੁਸੀਂ ਵੀਡੀਓ ਨੂੰ ਵਾਚ ਕਰ ਰਹੇ ਹੋ।
ਬਿਲਕੁਲ। ਹੂੰ
ਤੇ ਨੇਹਾ ਜੀ, ਤੁਸੀਂ ਮੈਨੂੰ ਦਿਓ ਹਿੰਟ।
ਹਿੰਟ, ਇਹ ਨਾਰਮਲੀ ਸਾਰਿਆਂ ਨਾਲ ਰਿਲੇਟਡ ਹੈ, ਛੋਟੇ ਨਾਲ ਵੀ, ਬੜੇ ਨਾਲ ਵੀ, ਬਜ਼ੁਰਗ ਨਾਲ ਵੀ, ਸਾਰਿਆਂ ਨਾਲ।
ਜਾਂ ਮੇਰੇ ਨਾਲ ਰਿਲੇਟਡ ਹੈ। ਮੈਂ ਇੱਕ ਵਾਰੀ ਦੇਖਿਆ ਹੈ, ਦੁਬਾਰਾ ਮੁੜ ਕੇ ਦੇਖਿਆ ਹੀ ਨਹੀਂ, ਜਾਂ ਦੇਖਾਂਗਾ ਜੇ।
ਦੁਬਾਰਾ ਉਹ ਮਤਲਬ ਕਿ ਇੱਕ ਵਾਰ ਹੀ ਦੇਖ ਸਕਦੇ ਆਪਾਂ, ਦੁਬਾਰਾ ਦੇਖ ਹੀ ਨਹੀਂ ਸਕਦੇ ਹੈਗੇ। ਕਈ ਕਈ ਵਾਰ ਤਾਂ ਆਪਾਂ ਨੂੰ ਉਹ ਵੀ ਨਹੀਂ ਮਾਈਂਡ 'ਚ ਰਹਿੰਦਾ ਵੀ ਕੀ ਸੀ।
ਇੱਕ ਵਾਰੀ ਦੇਖ ਸਕਦੇ ਹਾਂ, ਇੱਕ ਵਾਰੀ ਦੇਖ ਸਕਦੇ ਹਾਂ, ਦੁਬਾਰਾ ਨਹੀਂ। ਮੈਂ ਉਹ ਦੇਖ ਲਿਆ ਜਾਂ ਮੈਂ ਉਹ ਦੇਖਾਂ, ਕਿਉਂਕਿ ਇੱਕ ਵਾਰ ਦੇਖ ਸਕਦਾ ਨਾ। ਮੈਂ ਉਹ ਦੇਖ ਲਿਆ ਜਾਂ ਮੈਂ ਦੇਖਣ ਵਾਲਾ?
ਹੁਣ ਤੱਕ ਦੀ ਲਾਈਫ 'ਚ ਤੁਸੀਂ ਉਸਨੂੰ ਬਹੁਤ ਵਾਰ ਦੇਖ ਚੁੱਕੇ ਹੋ,
ਇੱਕ ਮਿੰਟ, ਬਹੁਤ ਵਾਰ ਦੇਖ ਚੁੱਕੇ। ਤੁਸੀਂ ਕਿਹਾ ਕਿ ਸਿਰਫ ਇੱਕ ਵਾਰ ਦੇਖ ਸਕਦਾ।
ਹਰ ਵਾਰ ਨਿਊ ਨਿਊ ਦੇਖ ਚੁੱਕੇ ਹੋ ਨਾ, ਇੱਕੇ ਰਿਪੀਟ ਨਹੀਂ ਹੋਇਆ ਹੈਗਾ ਉਹ ਬਾਰ-ਬਾਰ।
ਅੱਛਾ, ਮਤਲਬ ਕਿ ਦੇਖ ਤਾਂ ਸਕਦੇ ਹਾਂ ਬਟ ਰਿਪੀਟ ਕਰਕੇ ਦੇਖ ਸਕਦੇ ਹਾਂ, ਸੇਮ ਡਿਟੋ ਨਹੀਂ। ਸੁਪਨਾ, ਸੁਪਨਾ ਸੁਪਨਾ ਇਨਸਾਨ ਇੱਕ ਵਾਰ ਦੇਖਦਾ, ਦੁਬਾਰਾ ਰਿਪੀਟ ਬਾਰ-ਬਾਰ ਸੇਮ ਸੁਪਨਾ ਤਾਂ ਆਉਂਦਾ ਨਹੀਂ, ਹਰ ਵਾਰ ਨਵੇਂ ਨਵੇਂ ਸੁਪਨੇ ਆਉਂਦੇ ਨੇ।
ਕਿਵੇਂ ਕਿਵੇਂ? ਹੂੰ
ਤੇ ਜਿਹਦਾ ਹੈ ਉਹ ਹੀ ਦੇਖ ਸਕਦਾ, ਦੂਜਾ ਬੰਦਾ ਮੇਰਾ ਸੁਪਨਾ ਦੇਖ ਨਹੀਂ ਸਕਦਾ।
ਤੇ ਕਦੇ ਕਦੇ ਤਾਂ ਆਪਾਂ ਨੂੰ ਮਾਈਂਡ 'ਚ ਰਹਿੰਦਾ ਵੀ ਨਹੀਂ ਵੀ ਕੀ ਸੁਪਨਾ ਆਇਆ ਸੀ।
ਹਾਂ, ਹੈਂ, ਸਹੀ ਗੱਲ ਹੈ ਨਾ? ਸੋ ਇਸ ਬੁਝਾਰਤ ਦਾ ਜਵਾਬ ਸੀਗਾ ਜੀ ਸੁਪਨਾ।
ਹਾਂਜੀ।
ਅਗਲੀ ਬੁਝਾਰਤ ਜੀ।
ਸੋ ਆਪਣੀ ਨੈਕਸਟ ਬੁਝਾਰਤ ਹੈਗੀ ਹੈ ਜੀ, ਉਹ ਕੀ ਹੈ ਜੋ ਕਿ ਨਿੰਮ ਅਤੇ ਕਰੇਲੇ ਨਾਲੋਂ ਵੀ ਕੌੜਾ ਹੁੰਦਾ?
ਜਾਂ ਆਏ ਹਾਏ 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 ਹਾਏ, ਨਿੰਮ ਅਤੇ ਕਰੇਲੇ ਨਾਲ ਵੀ ਕੌੜਾ, ਇਹੋ ਜਿਹਾ ਕੀ ਹੋ ਸਕਦਾ ਭਾਈ?
ਹੂੰ
ਦਿਓ ਜੀ ਜਵਾਬ ਜਿਹਨਾਂ ਨੂੰ ਪਤਾ ਹੈ। ਇਹੋ ਜਿਹੀ ਕੀ ਚੀਜ਼ ਹੈ ਜੋ ਨਿੰਮ ਅਤੇ ਕਰੇਲੇ ਦੋਨਾਂ ਨਾਲ ਕੌੜੀ ਹੈ?
ਹਾਂਜੀ,
ਕਿੱਧਰ ਚਲੇ ਗਏ ਵੈਸੇ ਤੁਸੀਂ? ਨਿੰਮ ਅਤੇ ਕਰੇਲੇ ਦੋਨਾਂ ਨਾਲ ਕੌੜੀ।
ਸਾਰਾ ਕੁਝ ਕਵਰ ਕਰਨਾ ਪੈਂਦਾ।
ਕਰੇਲਾ ਕਿਹਨੂੰ ਕਿਹਨੂੰ ਪਸੰਦ ਆਵੇ, ਕਮੈਂਟ ਕਰਕੇ ਵੀ ਦੱਸ ਦਿਓ।
I think ਦਸ ਪਰਸੈਂਟ ਪਰਸਨ ਮਸਾਂ ਹੋਣਗੇ, ਦਸ ਪਰਸੈਂਟ ਪਰਸਨ ਮਸਾਂ ਹੋਣਗੇ ਜਿਨ੍ਹਾਂ ਨੂੰ ਪਸੰਦ ਹੋਊਗਾ।
ਹੈ ਦਸ ਪਰਸੈਂਟ ਪਰਸੈਂਟ ਮਸਾਂ ਹੋਣਗੇ। ਸੋ ਇਹੋ ਜਿਹੀ ਕਿਹੜੀ ਚੀਜ਼ ਹੈ ਜੀ ਜੋ ਕਿ ਨਿੰਮ ਅਤੇ ਕਰੇਲੇ ਦੋਨਾਂ ਨਾਲ ਕੌੜੀ ਹੈ? ਮੈਂ ਉਹ ਚੀਜ਼ ਖਾਧੀ ਹੈ ਕਦੀ?
I think ਖਾਧੀ ਹੋਊਗੀ,
ਅੱਛਾ,
ਬਾਕੀ ਮੈਨੂੰ ਕਨਫਰਮ ਨਹੀਂ ਹੈਗਾ ਖਾਧੀ ਹੈ।
ਖਾਣ ਪੀਣ ਦੀ ਚੀਜ਼ ਹੈ, ਇਹ ਤਾਂ ਗੱਲ ਕਨਫਰਮ ਹੈ ਵੀ ਕੌੜੀ ਹੈ ਤਾਂ ਖਾਣ ਪੀਣ ਦੀ ਚੀਜ਼ ਹੈ।
ਹਾਂ, ਨਹੀਂ, ਖਾਣ ਪੀਣ ਦੀ ਚੀਜ਼ ਨਹੀਂ ਹੈਗੀ ਇਹਨਾਂ ਦੀ, ਮੈਂ ਤੁਹਾਨੂੰ ਜਸਟ ਹਿੰਟ ਦਿੱਤਾ ਹੈਗਾ ਹੈ, ਆਪਣੀ ਲਾਈਫ ਨਾਲ ਹੀ ਰਿਲੇਟਡ ਹੈ।
ਹਿੰਟ ਦਿੱਤਾ ਹੈ, ਮਤਲਬ ਹੈ ਕੌੜਾ ਬਟ ਖਾਣ ਪੀਣ ਜ਼ਹਿਰ ਫਿਰ ਕੌੜਾ ਹੀ ਹੁੰਦਾ।
ਉਹ ਖਾ ਕੇ ਬਚ ਜਾਓਗੇ?
ਤਾਂ ਤੁਸੀਂ ਇਹ ਕਿਹਾ ਕਿ ਜ਼ਰੂਰ ਖਾਣ ਪੀਣ ਦੀ ਚੀਜ਼ ਨਹੀਂ ਹੈ,
ਬਟ ਹੈ ਲਾਈਫ ਨਾਲ ਹੀ ਰਿਲੇਟਡ ਹੈ, ਬਟ ਹੁੰਦੀ ਹਮੇਸ਼ਾ ਕੌੜੀ ਓ ਆ।
ਇੱਕ ਮਿੰਟ, ਕੌੜੀ ਹੁੰਦੀ ਹੈ ਯਾਰ। ਇਹੋ ਜਿਹੀ ਕਿਹੜੀ ਚੀਜ਼ ਹੈ ਨਿੰਮ ਅਤੇ ਕਰੇਲੇ ਨਾਲ ਵੀ ਕੌੜੀ ਹੈ?
ਹੂੰ
ਮੈਂ ਉਹ ਚੀਜ਼ ਕਦੀ, ਮਤਲਬ ਮੇਰੇ ਨਾਲ ਉਹ ਚੀਜ਼ ਵਾਪਰੀ ਹੈ?
ਵਾਪਰੀ ਹੋਊਗੀ I think ਇੱਕ ਦੋ ਵਾਰ ਤਾਂ।
ਕੋਈ ਘਟਨਾ ਹੈ?
ਕੋਈ ਘਟਨਾ ਤਾਂ ਨਹੀਂ ਹੈਗੀ, ਕਈ ਵਾਰ ਇਦਾਂ ਦੀ।
ਕੋਈ ਪ੍ਰਾਕ੍ਰਿਤਿਕ ਚੀਜ਼ ਹੈ?
ਹਾਂ, ਇਹ ਹੋ ਸਕਦੀ ਹੈ।
ਕੁਦਰਤੀ ਚੀਜ਼ ਹੈ?
ਕੁਦਰਤੀ ਵੀ ਕਹਿ ਸਕਦੇ ਹੈਗੇ, ਕਿਉਂਕਿ ਬਾਈ ਚਾਂਸ ਕਈ ਵਾਰ ਆਪਾਂ ਕੁਛ ਇਦਾਂ ਦਾ ਕਰਨਾ ਵੀ ਨਹੀਂ ਚਾਹੁੰਦੇ ਹੁੰਦੇ ਹੈਗੇ, ਬਟ ਹੋ ਜਾਂਦਾ ਹੁੰਦਾ।
ਇਹੋ ਜਿਹੀ ਕਿਹੜੀ ਚੀਜ਼ ਹੈ ਨਿੰਮ ਅਤੇ ਕਰੋਲੇ ਕਰੋਲੇ ਕਰਾਂ ਕਰੇਲੇ ਨਾਲ ਵੀ ਕੌੜੀ ਹੈ?
ਕਰੇਲੇ।
ਤੁਹਾਡੇ ਨਾਲ ਕਦੀ ਹੋਇਆ
ਹੂੰ ਮੈਨੂੰ ਤਾਂ ਬਹੁਤ ਜਣੇ ਬੋਲ ਵੀ ਚੁੱਕੇ ਨੇਗੇ ਇਹੀ ਲਾਈਨ।
ਕੀ ਕੀ
ਤੁਸੀਂ ਦੱਸੋ ਨਾ।
ਤੁਹਾਨੂੰ ਬੋ- ਮੈਨੂੰ ਤਾਂ ਨਹੀਂ ਬੋਲਿਆ ਕਿਸੇ ਨੇ?
ਹੂੰ ਤੁਹਾਨੂੰ ਵੀ I think ਮੈਂ ਹੀ ਬੋਲਿਆ ਇੱਕ ਦੋ ਵਾਰੀ।
ਕੀ
ਤੁਸੀਂ ਤਾਂ ਐਂ ਕਹਿੰਦੇ ਹੋ ਵੀ ਮੈਂ ਤੁਹਾਨੂੰ ਜਵਾਬ ਵੀ ਥਾਲੀ 'ਚ ਪਰੋਸ ਕੇ ਦੇ ਦਾਂ।
ਹੈ ਤਾਂ ਕੋਈ ਵਰਲਡ
ਹੈ ਆਪਣੀ ਲਾਈਫ ਨਾਲ ਹੀ ਰਿਲੇਟਡ ਆ।
ਆਪਣੇ ਲਾਈਫ ਜਿਹੜਾ ਮੇਰੇ ਨਾਲ।
ਹੁਣ ਤੁਸੀਂ ਇੱਥੇ ਇੰਨਾ ਦਿਮਾਗ ਲਾਓ, ਉਹ ਕਿਹੜੀ ਚੀਜ਼ ਆ ਜਿਹੜੀ ਕਿ ਸਾਰੀ ਦੁਨੀਆ 'ਚ ਕੌੜੀ ਹੁੰਦੀ ਆ, ਤੇ ਬ- ਬੜੇ ਆਪਣੇ ਬੜੇ ਬਜ਼ੁਰਗ ਨੇ ਜਿਹੜੇ, ਉਹ ਬਹੁਤ ਟਾਈਮ ਤੋਂ ਕਹਿੰਦੇ ਵੀ ਆ ਰਹੇ ਨੇ ਕਿ ਹਮੇਸ਼ਾ ਕੌੜਾ ਹੁੰਦਾ।
ਸੱਚ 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 ਹਮੇਸ਼ਾ ਕੌੜਾ ਹੁੰਦਾ ਹੈ।
ਹੂੰ ਹੂੰ
ਨਿੰਮ ਅਤੇ ਕਰੇਲੇ ਨਾਲ ਵੀ ਕੌੜਾ ਹੈ ਸੱਚ, ਜੋ ਕੁਝ ਲੋਕਾਂ ਨੂੰ ਬਰਦਾਸ਼ਤ ਨਹੀਂ ਹੁੰਦਾ, ਫਿਰ ਉਹਨਾਂ ਨੂੰ ਮਿਰਚਾਂ ਲੱਗਦੀਆਂ ਨੇ, ਫਿਰ ਪਾਣੀ ਪੀ ਕੇ ਵੀ ਮਿਰਚਾਂ ਨਹੀਂ।
ਯੈਸ, ਯਾ ਸੋ ਪਤਾ ਲੱਗ ਗਿਆ ਤੁਸੀਂ ਜਵਾਬ?
ਆ ਗਿਆ ਆ ਗਿਆ ਮੁੜਿਆ ਆ ਗਿਆ ਮੁੜਿਆ। ਸੋ ਇਸ ਬੁਝਾਰਤ ਦਾ ਜਵਾਬ ਸੀਗਾ ਜੀ ਸੱਚ।
ਹਾਂਜੀ।
ਅਗਲੀ ਬੁਝਾਰਤ ਜੀ।
ਸੋ ਆਪਣੀ ਨੈਕਸਟ ਬੁਝਾਰਤ ਹੈ ਜੀ, ਉਹ
ਹਾਂਜੀ, ਮੈਂ ਵੇਟ ਕਰ ਰਿਹਾ।
ਅੱਖ ਤਾਂ ਖੋਲੋ।
ਹਾਂ ਹਾਂ, ਸੁਣ ਰਿਹਾ, ਕੰਨ ਨਾਲ ਸੁਣਨਾ ਹੈ, ਅੱਖਾਂ ਨਾਲ ਨਹੀਂ ਸੁਣਨਾ।
ਉਹ ਕਿਹੜੀ ਚੀਜ਼ ਹੈਗੀ ਜਿਹਨੂੰ ਕਿ ਜਿੰਨਾ ਫਾੜਾਂਗੇ ਉਹ ਓਨੀ ਤੇਜ਼ ਆਵਾਜ਼ ਕਰੂ?
ਹੈਂ?
ਉਹ ਕਿਹੜੀ ਚੀਜ਼ ਆ ਜਿਹਨੂੰ ਜਿੰਨਾ ਫਾੜਾਂਗੇ ਉਹ ਓਨੀ ਤੇਜ਼ ਆਵਾਜ਼ ਕਰੂਗੀ?
ਕਪੜਾ ਜਿੰਨਾ ਜ਼ਿਆਦਾ ਫੜੋ ਆਵਾਜ਼ ਕਰੀ ਜਾਓ ਕਰੀ ਜਾਓਗਾ।
ਇੰਨਾ ਵੀ ਨਹੀਂ ਕਰਦਾ ਹੈਗਾ, ਇਸ ਤੋਂ ਹਟ ਕੇ ਵੀ ਕੋਈ ਚੀਜ਼ ਹੈ।
ਇੱਕ ਮਿੰਟ, ਇਹੋ ਜਿਹੀ ਕਿਹੜੀ ਚੀਜ਼ ਹੈ ਬਾਈ ਜਿਹਨੂੰ ਜਿੰਨਾ ਫਾੜਾਂਗੇ ਉਨੀ ਤੇਜ਼ ਆਵਾਜ਼ ਕਰੂਗੀ? ਬੁੱਝੋ ਜੀ ਬੁਝਾਰਤ ਨੂੰ ਤਾਂ ਬੁੱਝ ਸਕਦਾ ਯਾਰ। ਹੈਂ, ਕੀ ਹੋ ਸਕਦਾ ਵੈਸੇ, ਸੋਚਣ ਵਾਲੀ ਗੱਲ ਹੈ।
ਉਹ ਤੁਹਾਡਾ ਕੰਮ ਆ, ਮੇਰਾ ਕੰਮ ਫਾੜਨ ਦਾ ਗਾ।
ਗੁਬਾਰਾ ਗੁਬਾਰਾ
ਉਹ ਤਾਂ ਇੱਕ ਵਾਰੀ ਆਵਾਜ਼ ਕਰੂਗਾ।
ਮਤਲਬ ਉਹਨੂੰ ਕਈ ਵਾਰ ਫਾੜਿਆ ਜਾ ਸਕਦਾ।
ਉਹਨੂੰ ਕਈ ਵਾਰ ਫਾੜਿਆ ਜਾ ਸਕਦਾ ਤੇ ਆਪਣੀ ਮਰਜ਼ੀ ਨਾਲ ਫਾੜਿਆ ਜਾ ਸਕਦਾ, ਤੇ ਤੁਹਾਡੇ ਤੇ ਡਿਪੈਂਡ ਆ ਤੁਸੀਂ ਕਿੰਨਾ ਫਾੜ ਸਕਦੇ ਹੋ, ਕਿੰਨਾ ਨਹੀਂ ਫਾੜ ਸਕਦੇ।
ਅੱਛਾ, ਕਿਹੜੀ ਚੀਜ਼ ਹੈ ਜਿਹਨੂੰ ਫਾੜਾਂਗੇ ਇੰਨੀ ਜ਼ਿਆਦਾ ਆਵਾਜ਼ ਕਰਾਂਗੇ? ਕਿਸ ਚੀਜ਼ ਦੇ ਨਾਲ ਜੁੜੀ ਹੋਈ ਹੈ ਇਹ ਵੀ ਥੋੜਾ ਹਿੰਟ ਦਿਓ ਥੋੜਾ ਜਿਹਾ।
ਕੱਲੇ ਕੱਲੇ ਪਰਸਨ ਨਾਲ ਜੁੜੀ ਹੋਈ ਹੈ।
ਮੇਰੇ ਨਾਲ ਕਦੀ ਉਹ ਘਟਨਾ ਵਾਪਰੀ ਹੈ?
ਬਹੁਤ ਵਾਰ ਤੁਸੀਂ ਬਹੁਤ ਫਾੜਦੇ ਹੋਗੇ।
ਹੈਂ, ਮੈਂ ਇਹੋ ਜਿਹੀ ਕਿਹੜੀ ਚੀਜ਼ ਫਾੜਦਾ ਵੀ ਜਿਹੜੀ ਬਹੁਤ ਜ਼ਿਆਦਾ ਆਵਾਜ਼ ਕਰਦੀ ਹੈ?
ਹੂੰ ਦੱਸੋ ਦੱਸੋ। ਜਿੰਨਾ ਫਾੜੋਗੇ ਉਨੀ ਤੇਜ਼ ਆਵਾਜ਼ ਹੋਊਗੀ।
ਜਿੰਨਾ ਫਾੜੋਗੇ ਉਨੀ ਤੇਜ਼ ਆਵਾਜ਼ ਹੋਊਗੀ।
ਮੈਂ ਉਸ ਗੱਲ ਤੋਂ ਬਹੁਤ ਇਰੀਟੇਟ ਹੁੰਦੀ ਹਾਂ, ਮੈਂ ਬਹੁਤ ਬਾਰ ਕਹਿ ਵੀ ਚੁੱਕੀ ਹਾਂ।
ਗਲਾ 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 ਫਾੜਨਾ ਕਹਿੰਦੇ ਨੇ ਉਹ ਬੜਾ ਗਲਾ ਫਾੜ ਰਿਹਾ ਤੂੰ, ਹੈ ਹੈ ਗਲਾ ਫਾੜਨਾ। ਅੱਛਾ ਓ ਯਾਰ ਕੀ ਬਾਤ ਹੈ, ਕਿਵੇਂ ਉਲਝਾਈ ਹੈ।
ਉਹ ਆਪਣੇ ਤੇ ਡਿਪੈਂਡ ਹੁੰਦਾ ਨਾ ਵੀ ਆਪਾਂ ਆਪਣਾ ਗਲਾ ਕਿੰਨਾ ਫਾੜ ਸਕਦੇ ਹਾਂ।
ਦੇਖੋ, ਜਿੰਨਾ ਫਾੜੋਗੇ ਉਨੀ ਤੇਜ਼ ਆਵਾਜ਼ ਹੋਊਗੀ। ਗਲਾ ਜਿੰਨਾ ਫਾੜੋਗੇ, ਜਿੰਨੀ ਤੇਜ਼ ਬੋਲੋਗੇ ਉਨੀ ਤੇਜ਼ ਆਵਾਜ਼ ਹੋਏਗੀ, ਜਿੰਨਾ ਹੌਲੀ ਬੋਲੋਗੇ ਉਨੀ ਘੱਟ ਆਵਾਜ਼ ਹੋਏਗੀ।
ਯਾ ਯੈਸ।
ਹੈ, ਕੀ ਬਾਤ ਹੈ। ਸੋ ਇਸ ਬੁਝਾਰਤ ਦਾ ਜਵਾਬ ਸੀਗਾ ਜੀ ਗਲਾ।
ਹਮ
ਕਹਿੰਦਾ ਗਲਾ ਫਾੜ ਰਿਹਾ ਹੈ। ਖੈਰ, ਅਗਲੀ ਬੁਝਾਰਤ।
ਸੋ ਆਪਣੀ ਲਾਸਟ ਐਂਡ ਫਾਈਨਲ ਬੁਝਾਰਤ ਹੈ, ਬੜੀ ਧਿਆਨ ਨਾਲ ਸੁਣਿਓ।
ਹਾਂਜੀ, ਨਹੀਂ ਮੈਂ ਕੰਨ ਨਹੀਂ ਸੁਣ, ਮੈਂ ਕੰਨ ਨਾਲ ਹੀ ਸੁਣਾਂਗਾ।
I think ਤੁਹਾਨੂੰ ਆਨਸਰ ਪਤਾ ਵੀ ਹੋਊਗਾ ਕਿਉਂਕਿ ਦੂਜੀ ਵਾਰ ਰਿਪੀਟ ਕਰ ਰਹੀ ਹਾਂ ਮੈਂ।
ਓਕੇ,
ਉਹ ਕਿਹੜੀ ਚੀਜ਼ ਹੈਗੀ ਜਿਹੜੀ ਕਿ ਫਟਣ ਤੇ ਆਵਾਜ਼ ਨਹੀਂ ਕਰਦੀ?
ਤੁਸੀਂ <clears throat> ਚਲੋ ਖੈਰ, ਇਹੋ ਜਿਹੀ ਕਿਹੜੀ ਚੀਜ਼ ਹੈ ਜੋ ਫਟਣ ਤੇ ਆਵਾਜ਼ ਨਹੀਂ ਕਰਦੀ?
ਹਾਂਜੀ,
ਬੁੱਝੋ ਜੀ ਬੁਝਾਰਤ ਨੂੰ ਜੋ ਬੁੱਝ ਸਕਦਾ ਹੈ। ਮੈਂ ਹੁਣੇ ਕਹਿ ਕੇ ਹਟਿਆ ਗੁਬਾਰਾ, ਗੁਬਾਰਾ ਫਾੜਾਂਗੇ ਤਾਂ ਆਵਾਜ਼ ਆਏਗੀ।
ਗੁਬਾਰਾ,
ਹੈਂ, ਦੁੱਧ।
Copy cat.
Copy cat ਕੀ, ਜੇ ਹੁਣ ਕੋਈ ਮੈਨੂੰ ਸਪੋਰਟ ਕਰ ਰਿਹਾ ਹੈ, ਹੈਂ, ਇਹ ਮਾੜੀ ਗੱਲ ਹੈ ਕੋਈ? ਇਹ ਤਾਂ ਪਿਆਰ ਦੀ ਗੱਲ ਹੁੰਦੀ ਹੈ। ਇਹ ਗੱਲ ਗਲਤ ਹੈ। ਨਾ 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 ਨਾ, ਦੁੱਧ ਹੈ ਬਾਈ, ਜੇ ਦੁੱਧ ਫਟਦਾ ਹੈ ਆਵਾਜ਼ ਨਹੀਂ ਆਉਂਦੀ। ਉਹ ਸਾਡੇ ਨਾਲ ਤਾਂ ਕਈ ਵਾਰ ਵਾਪਰ ਚੁੱਕਿਆ। ਅਸੀਂ ਦੁੱਧ ਲੈ ਲੈਂਦੇ ਹਾਂ ਇੱਕ ਲੀਟਰ, ਗਰਮ ਕਰਦੇ ਨਹੀਂ, ਜਦ ਗਰਮ ਕਰਦੇ ਹਾਂ ਉਹ ਫਟ ਜਾਂਦਾ, ਫਿਰ ਉਹਦਾ ਪਨੀਰ ਬਣਾ ਕੇ <clears throat> ਪਰੌਂਠੇ 'ਤੇ ਪਾ ਕੇ ਮੈਨੂੰ ਦਿੱਤਾ ਜਾਂਦਾ।
ਚਲੋ ਠੀਕ ਆ, ਇੱਥੇ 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 ਤਾਂ ਤੁਸੀਂ ਚੀਟਿੰਗ ਕਰ ਲਈ। ਹੁਣ ਮੇਰਾ ਇੱਕ ਹੋਰ ਸਵਾਲ ਇਹਦੇ ਨਾਲ ਰਿਲੇਟਡ ਆ।
ਚਲੋ ਆਉਣ ਦੋ।
ਓਕੇ, ਉਹ ਕਿਹੜੀ ਚੀਜ਼ ਆ ਜੇ
ਹੂੰ ਨਾਲੇ ਕਿਹਾ ਗਿਆ ਸੀਗਾ, ਇੱਕ ਗੱਲ ਯਾਦ ਰੱਖਿਓ, ਕਿਹਾ ਗਿਆ ਸੀ ਲਾਸਟ ਬੁਝਾਰਤ ਹੈ, ਫਿਰ ਵੀ ਧੱਕਾ ਮੇਰੇ ਨਾਲ ਹੁੰਦਾ ਔਰ ਹਰ ਵਾਰੀ ਹੁੰਦਾ। ਖੈਰ,
ਇਹ ਵੀ ਮੈਂ ਵੀ ਫਿਰ ਮੈਂ ਥੋੜਾ ਨਾ ਕਿਹਾ ਸੀ ਵੀ ਚੀਟਿੰਗ ਕਰਨੀ ਆ।
ਮੈਂ ਆਵਾਜ਼ ਬੁਲੰਦ ਕਰਾਂਗਾ, ਮੈਂ ਧਰਤੀ ਤੇ ਬਹਿ ਜਾਊਂਗਾ, ਸੱਚੀ ਗੱਲ ਕਹਿ ਰਿਹਾ ਹਾਂ, ਸੱਚੀ ਗੱਲ ਹੈ।
ਆ ਗਏ ਨਾ ਆਪਣੀ ਲਾਈਨ ਤੇ। ਚਲੋ ਲਾਸਟ ਐਂਡ ਫਾਈਨਲ, ਓਕੇ।
ਹਾਂ
ਉਹ ਕਿਹੜੀ ਚੀਜ਼ ਆ ਜੋ ਕਿ ਇੱਕ ਵਾਰ ਫਟ ਜਾਵੇ ਉਹਨੂੰ ਸੀਆ ਨਹੀਂ ਜਾ ਸਕਦਾ?
ਹਾਂ, ਇੱਕ ਵਾਰੀ ਫਟ ਜਾਏ ਦੁਬਾਰਾ ਸਿੱਤਾ ਨਹੀਂ ਜਾ ਸਕਦਾ। ਤੇ ਇਹੋ ਜਿਹਾ ਕੀ ਹੋ ਸਕਦਾ ਯਾਰ, ਕਿ ਇਹੋ ਜਿਹੀ ਕਿਹੜੀ ਚੀਜ਼ ਹੈ ਜੋ ਫਟ ਜੇ ਉਹਨੂੰ ਦੁਬਾਰਾ ਸਿੱ ਕੱਪੜਾ ਸਿਲਿਆ ਜਾ ਸਕਦਾ, ਗੁਬਾਰਾ ਵੀ ਸਿਲਿਆ ਜਾ ਸਕਦਾ, ਫਿਰ ਦੁੱਧ ਹੀ ਹੈ, ਦੁੱਧ ਫਟ ਗਿਆ ਉਹ ਦੁਬਾਰਾ ਸਿਲਿਆ ਨਹੀਂ ਜਾਊਗਾ।
ਸੀਆ ਜਾ ਸਕਦਾ ਤਾਂ ਸੀ ਕੇ ਹੀ ਤਿਆਰ ਹੁੰਦਾ ਹੈਗਾ। ਇੱਕ ਆਨਸਰ ਹੋਰ ਵੀ ਹੈ ਇਹਦਾ।
ਅੱਛਾ, ਦੁੱਧ ਨਹੀਂ ਹੈ,
ਦੁੱਧ ਵੀ ਹੋ ਸਕਦਾ ਬਟ ਇੱਕ ਆਨਸਰ ਹੋਰ ਵੀ ਹੈ।
ਠੀਕ ਹੈ, ਫਿਰ ਮਿਲ ਗਿਆ ਜਵਾਬ।
ਹਾਂਜੀ ਹਾਂਜੀ ਠੀਕ ਹੈ।
ਹੋਰ ਕੋਈ ਬੁਝਾਰਤ?
ਨਾ ਜੀ ਨਾ ਜੀ, ਕੋਈ ਨਹੀਂ।
ਲਓ ਜੀ, ਫਿਰ ਅੱਜ ਦੀ ਵੀਡੀਓ ਸਿਰਫ ਇੰਨਾ ਹੀ। ਵੀਡੀਓ ਵਧੀਆ ਲੱਗੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸੋ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗਦੀ ਹੈ। ਰੋਜ਼ਾਨਾ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਬਾਏ।
ਹਾਂਜੀ, Bye bye.